ਦੇਖੋ, ਸਾਡਾ ਸੰਵਿਧਾਨ ਜਿਹੜਾ ਕਨਸਟੀਟਿਊਸ਼ਨ ਆਫ India ਬਣਿਆ ਹੋਇਆ ਹੈ, ਸਾਡੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਚ ਲਾਗੂ ਹੋ ਗਿਆ ਸੀ। ਉਸ ਦੇ ਧਾਰਾ ਜਿਹੜੀ ਆਰਟੀਕਲ ਕਹਿ ਦਿੰਦੇ ਹਾਂ ਅਸੀਂ ਚੁਰਾਸੀ ਦੇ ਮੁਤਾਬਕ ਕੋਈ ਵੀ ਸ਼ਖਸ ਜਿਹੜਾ ਹੈ ਉਹ ਮੈਂਬਰ ਆਫ ਪਾਰਲੀਮੈਂਟ ਤੇ ਨਾਲ ਹੀ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਇਕੱਠੇ ਨਹੀਂ ਰਹਿ ਸਕਦਾ।
ਜੀ
ਆਰਟੀਕਲ ਇੱਕ ਸੌ ਦਸ ਜਿਹੜਾ ਹੈਗਾ ਉਹ ਇਹ ਕਹਿੰਦਾ ਹੈ ਕਿ ਜੇ ਕਿਸੇ ਬੰਦੇ ਦਾ ਇਲੈਕਸ਼ਨ ਐਜ ਐਮਐਲਏ ਤੋਂ ਐਮਪੀ ਹੋ ਜਾਂਦਾ ਹੈ ਤਾਂ ਉਸ ਨੂੰ ਚੌਦਾਂ ਦਿਨ ਦੇ ਵਿੱਚ ਵਿੱਚ ਆਪਣੀ ਜਿਹੜੀ ਇੱਕ ਸੀਟ ਆਪਣੀ ਵਕੇਟ ਕਰਨੀ ਪਏਗੀ।
ਜੀ ਜੀ
ਜੇ ਉਹ ਅਜਿਹਾ ਕੋਈ ਵੀ ਚੋਇਸ ਨਹੀਂ ਕਰਦਾ, ਆਪਣੇ ਵੱਲੋਂ ਇਨਫੋਰਮੇਸ਼ਨ ਨਹੀਂ ਦਿੰਦਾ, ਤਾਂ ਚੌਦਾਂ ਦਿਨ ਬਾਅਦ ਉਹਦੀ ਜਿਹੜੀ ਐਮਪੀ ਦੀ ਸੀਟ ਹੈ ਉਹ ਆਟੋਮੈਟਿਕਲੀ ਵਕੇਟ ਹੋ ਜਾਏਗੀ। ਲੇਕਿਨ ਅੱਜ ਕੱਲ੍ਹ ਦੇ ਇਲੈਕਸ਼ਨ ਦੋ ਹਜ਼ਾਰ ਚੌਵੀ ਜਿਹੜੇ ਹੋ ਰਹੇ ਹੈ loksabha ਵਾਸਤੇ, ਉਹਦੇ 'ਚ ਤੁਸੀਂ ਆਮ ਦੇਖ ਰਹੇ ਹੋ ਕਿ ਮਿਨਿਸਟਰਸ, ਐਮਐਲਏ, ਐਮਪੀ ਦਾ ਇਲੈਕਸ਼ਨ ਲੜ ਰਹੇ ਹੈ।
ਜੀ
ਆਪਾਂ ਦੇਖੀਏ ਵੀ ਹਰੇਕ ਪਾਰਟੀ ਦਾ ਜਿਹੜਾ ਐਮਐਲਏ ਆ, ਉਹ ਐਮਪੀ ਦੀ ਇਲੈਕਸ਼ਨ ਲਈ ਖੜਾ ਕਰ ਦਿੰਦੇ ਆ।
ਜੀ ਜੀ
ਆਪਾਂ ਇੱਥੋਂ ਤੱਕ ਦੇਖਦੇ ਹਾਂ, ਕਈ ਜਗ੍ਹਾ ਤੇ ਜਿਹੜਾ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਹੁੰਦਾ, ਉਹ ਵੀ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਇਲੈਕਸ਼ਨ ਲੜਦਾ।
ਜੀ
ਇੱਕ ਬੜੀ ਦੁਖਦਾਈ ਗੱਲ ਆ, ਜੇ ਆਪਾਂ ਦੇਖੀਏ ਤੇ public ਦੇ ਵਿੱਚ ਜੇ ਤੁਸੀਂ ਪੰਜਾਹ ਬੰਦਿਆਂ ਨੂੰ ਪੁੱਛੋਗੇ ਨਾ ਇਹ ਸਵਾਲ ਕਿ ਤੁਹਾਨੂੰ ਪਤਾ ਕਿ ਜਦੋਂ ਇਹ ਪੋਸਟ ਖਾਲੀ ਹੋ ਗਈ, ਇਹ ਜਗ੍ਹਾ ਖਾਲੀ ਹੋ ਗਈ ਐਮਐਲਏ ਦੀ, ਤੇ ਉੱਤੇ ਪੈਸਾ ਕਿਹਦਾ ਲੱਗਣਾ, ਤੁਹਾਨੂੰ ਕੋਈ ਜਵਾਬ ਨਹੀਂ ਦੇ ਸਕਦਾ।
ਜੀ ਜੀ ਜੀ
ਅਸੀਂ ਇੱਕ ਅਵੇਅਰਨੈਸ ਵੀ ਇੱਕ ਲੋਕਾਂ 'ਚ ਲਿਆਉਣੀ ਚਾਹੁੰਦੇ ਹਾਂ ਵੀ ਲੋਕ ਇਹ ਇੱਕ ਸਵਾਲ ਵੀ ਕਰਨ ਕਿ ਤੁਸੀਂ ਭਾਈ ਐਮਪੀ ਦੀ ਇਲੈਕਸ਼ਨ ਲੜ ਰਹੇ ਹੋ, ਐਮਪੀ ਬਣ ਗਏ, ਤੇ ਤੁਹਾਡੀ ਜਿਹੜੀ ਜਗ੍ਹਾ ਖਾਲੀ ਹੋਣੀ ਆ ਉੱਥੇ ਪੈਸਾ ਕਿਹਦਾ ਲੱਗਣਾ?
ਅੱਛਾ ਜੀ। ਹੁਣ ਜਿਹੜੇ ਐਮਪੀ ਆ ਜਾਂ ਐਮਐਲਏ ਆ, ਉਹ ਦੁਬਾਰੇ ਚੋਣ ਨਹੀਂ ਲੜ ਸਕਦੇ, ਯਾਨੀ ਕਿ ਐਮਐਲਏ ਐਮਪੀ ਦੀ ਚੋਣ ਨਹੀਂ ਲੜ ਸਕਦੇ, ਅਜਿਹਾ ਕਾਨੂੰਨ ਹੋਣਾ ਚਾਹੀਦਾ। ਪਰ ਇਹ ਗੱਲਾਂ ਮੈਂ ਨਹੀਂ ਕਹਿ ਰਿਹਾ, ਇਹ ਗੱਲਾਂ ਇਹ ਮਾਨਯੋਗ ਸੁਪਰੀਮ ਕੋਰਟ ਵਿੱਚ ਕੀਤੀ ਹੋਈ ਇੱਕ ਐਪਲੀਕੇਸ਼ਨ ਦਾਇਰ, ਜੋ ਹਿਊਮਨ ਰਾਈਟ ਯੂਨੀਵਰਸਲ ਆਰਗੇਨਾਈਜੇਸ਼ਨ ਵੱਲੋਂ ਦਾਇਰ ਕੀਤੀ ਗਈ ਆ, ਇਸ ਦੇ ਵਿੱਚ ਸਾਰੇ ਪੁਆਇੰਟ ਲਿਖੇ ਹੋਏ ਆ ਕਿ ਜਿਹੜਾ ਐਮਐਲਏ ਜਾਂ ਕੋਈ ਮੰਤਰੀ ਆ, ਉਹ ਐਮਪੀ ਦੀ ਚੋਣ ਨਹੀਂ ਲੜ ਸਕਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੇ ਸਾਬਕਾ ਸੀਨੀਅਰ ਐਡਵੋਕੇਟ ਆ ਅਮਰ ਅਸ਼ੋਕ ਪਾਠਕ ਜੀ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਵੱਲੋਂ ਇਹ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ, ਤੇ ਇਸ ਤੋਂ ਬਾਅਦ ਗੱਲ ਕਰਾਂਗੇ ਹਿਊਮਨ ਰਾਈਟ ਯੂਨੀਵਰਸਲ ਆਰਗੇਨਾਈਜੇਸ਼ਨ ਦੇ ਪ੍ਰਧਾਨ ਸਤਨਾਮ ਸਿੰਘ ਧਾਲੀਵਾਲ ਵੱਲੋਂ ਇਹ ਐਪਲੀਕੇਸ਼ਨ ਕੀਤੀ ਹੈ। ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ ਦਾ ਸਵਾਗਤ ਕਰ ਲੈਣੇ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਇਸ ਐਪਲੀਕੇਸ਼ਨ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜਿਹੜੀ ਤੁਸੀਂ ਦਾਇਰ ਕੀਤੀ ਹੈ ਕਿ ਜਿਹੜਾ ਐਮਐਲਏ ਆ ਉਹ ਐਮਪੀ ਦੀ ਚੋਣ ਨਹੀਂ ਲੜ ਸਕਦਾ, ਜਾਂ ਕੋਈ ਮਿਨਿਸਟਰ ਆ ਜਾਂ ਕੋਈ ਮੰਤਰੀ ਆ, ਉਹ ਐਮਪੀ ਦੀ ਚੋਣ ਨਹੀਂ ਲੜ ਸਕਦਾ।
ਦੇਖੋ, ਸਾਡਾ ਸੰਵਿਧਾਨ ਜਿਹੜਾ ਕਨਸਟੀਟਿਊਸ਼ਨ ਆਫ India ਬਣਿਆ ਹੋਇਆ ਹੈ, ਸਾਡੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਚ ਲਾਗੂ ਹੋ ਗਿਆ ਸੀ।
ਜੀ ਜੀ
ਉਸ ਦੇ ਧਾਰਾ ਜਿਹੜੀ ਆਰਟੀਕਲ ਕਹਿ ਦਿੰਦੇ ਹਾਂ ਅਸੀਂ ਚੁਰਾਸੀ ਦੇ ਮੁਤਾਬਕ ਕੋਈ ਵੀ ਸ਼ਖਸ ਜਿਹੜਾ ਹੈ ਉਹ ਮੈਂਬਰ ਆਫ ਪਾਰਲੀਮੈਂਟ ਤੇ ਨਾਲ ਹੀ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਇਕੱਠੇ ਨਹੀਂ ਰਹਿ ਸਕਦਾ।
ਜੀ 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 ਜੀ।
ਆਰਟੀਕਲ ਇੱਕ ਸੌ ਦਸ ਜਿਹੜਾ ਹੈਗਾ, ਉਹ ਇਹ ਕਹਿੰਦਾ ਹੈ ਕਿ ਜੇ ਕਿਸੇ ਬੰਦੇ ਦਾ ਇਲੈਕਸ਼ਨ ਐਜ ਐਮਐਲਏ ਤੋਂ ਐਮਪੀ ਹੋ ਜਾਂਦਾ ਹੈ, ਤਾਂ ਉਸ ਨੂੰ ਚੌਦਾਂ ਦਿਨ ਦੇ ਵਿੱਚ ਵਿੱਚ ਆਪਣੀ ਜਿਹੜੀ ਇੱਕ ਸੀਟ ਆਪਣੀ ਵਕੇਟ ਕਰਨੀ ਪਏਗੀ।
ਜੀ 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 ਜੀ, ਜਾਂ ਐਮਐਲਏ ਲਈ ਜਾਂ ਐਮਪੀ ਲਈ।
ਜੇ ਐਮਐਲਏ ਦੀ ਕਰਦਾ ਹੈ ਤਾਂ ਐਮਪੀ ਵਾਲੀ ਰੱਖ ਸਕਦਾ ਹੈ।
ਜੀ।
ਜੇ ਐਮਪੀ ਵਾਲੀ ਰੱਖ ਨਹੀਂ ਰੱਖਣੀ ਚਾਹੁੰਦਾ ਤਾਂ ਐਮਐਲਏ ਵਾਲੀ ਰੱਖ ਸਕਦਾ, ਉਹ ਉਸ ਦੀ ਚੁਆਇਸ ਹੈ।
ਜੀ।
ਲੇਕਿਨ ਜੇ ਉਹ ਅਜਿਹਾ ਕੋਈ ਵੀ ਚੁਆਇਸ ਨਹੀਂ ਕਰਦਾ, ਆਪਣੇ ਵੱਲੋਂ ਇਨਫੋਰਮੇਸ਼ਨ ਨਹੀਂ ਦਿੰਦਾ, ਤਾਂ ਚੌਦਾਂ ਦਿਨ ਬਾਅਦ ਉਹਦੀ ਜਿਹੜੀ ਐਮਪੀ ਦੀ ਸੀਟ ਹੈ, ਉਹ ਆਟੋਮੈਟਿਕਲੀ ਵਕੇਟ ਹੋ ਜਾਏਗੀ।
ਜੀ ਜੀ।
ਇਹ ਇੱਕ ਸੈਕਸ਼ਨ ਸਾਡੇ ਉੱਨੀ ਸੌ ਪੰਜਾਹ ਚ ਰੂਲਜ਼ ਵੀ ਬਣੇ ਸੀ, Prohibition of Double Membership Act।
ਜੀ। ਜੀ।
ਤਾਂ ਉਹਦੇ ਤਹਿਤ ਵੀ ਜਿਹੜਾ ਉਹਦਾ ਸੈਕਸ਼ਨ ਦੋ ਹੈ, ਉਹਦੇ ਮੁਤਾਬਕ ਵੀ ਇਹ ਕਿਹਾ ਗਿਆ ਸੀ ਵੀ ਕੋਈ ਵੀ ਸ਼ਖਸ ਜਿਹੜਾ, ਕੋਈ ਵੀ ਇਨਸਾਨ, ਉਹ ਦੋ ਸਦਨਾਂ ਦਾ ਮੈਂਬਰ ਐਟ ਏ ਟਾਈਮ ਨਹੀਂ ਰਹਿ ਸਕਦਾ।
ਜੀ। ਜੀ।
ਇਹ ਮੇਨ ਮੁੱਦਾ ਹੈ। ਲੇਕਿਨ ਅੱਜ ਕੱਲ ਦੇ ਇਲੈਕਸ਼ਨ ਦੋ ਹਜ਼ਾਰ ਚੌਵੀ ਜਿਹੜੇ ਹੋ ਰਹੇ ਹੈ loksabha ਵਾਸਤੇ, ਉਹਦੇ 'ਚ ਤੁਸੀਂ ਆਮ ਦੇਖ ਰਹੇ ਹੋ ਕਿ ਮਿਨਿਸਟਰਜ਼, ਐਮਐਲਏ, ਐਮਪੀ ਦਾ ਇਲੈਕਸ਼ਨ ਲੜ ਰਹੇ ਹੈ।
ਜੀ। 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 ਜੀ।
ਹੁਣ ਜਿਵੇਂ ਮਸਲਨ ਸਾਡੇ punjab ਦੇ ਵਿੱਚੋਂ ਹੀ ਪੰਜ ਮਿਨਿਸਟਰ ਇਸ ਟਾਈਮ ਇਲੈਕਸ਼ਨ ਲੜ ਰਹੇ ਹੈ।
ਜੀ। ਜੀ।
ਉਸ ਤੋਂ ਇਲਾਵਾ ਕੁਝ ਐਮਐਲਏ ਸਾਹਿਬਾਨ ਵੀ ਹੈ ਜਿਹੜੇ ਕਿ ਇਲੈਕਸ਼ਨ ਲੜ ਰਹੇ ਹੈ।
ਜੀ, ਜੀ, ਜੀ। ਜੀ।
ਹੁੰਦਾ ਕੀ ਹੈ ਵੀ ਜੇ ਹੁਣ ਸਪੋਜ਼ਿੰਗ ਕੋਈ ਮਿਨਿਸਟਰ ਸਾਹਿਬ ਉਹ ਐਮਪੀ ਬਣ ਜਾਂਦੇ ਆ, ਤਾਂ ਉਹਨਾਂ ਦੀ ਉਹਨਾਂ ਦੀ ਸੀਟ ਨੈਚੁਰਲੀ ਉਹ ਜਿਹੜੀ ਅਸੈਂਬਲੀ ਦੀ ਹੈ, ਉੱਥੋਂ ਰਿਜ਼ਾਈਨ ਕਰਨਗੇ ਤੇ ਉਹਦਾ ਜਿਹੜਾ ਇਲੈਕਸ਼ਨ ਹੈ, ਉਹ ਦੁਬਾਰਾ ਬਾਈ ਇਲੈਕਸ਼ਨ ਹੋਏਗਾ।
ਜੀ। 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 ਜੀ ਬਿਲਕੁਲ ਬਿਲਕੁਲ।
ਇਹ ਜਿੰਨੇ ਵੀ ਬਾਈ ਇਲੈਕਸ਼ਨ ਹੈ, ਸਪੋਜ਼ਿੰਗ ਪੰਜ ਹੋਣ, ਦਸ ਹੋਣ, ਇਹ ਸਾਰੇ ਜਿੰਨੇ ਵੀ ਸਟੇਟ ਦੇ ਬਾਈ ਇਲੈਕਸ਼ਨ ਹੈ, ਇਹਨਾਂ ਦਾ ਸਾਰਿਆਂ ਦਾ ਭਾਰ ਇਹਦੇ ਤੇ, ਜਿਹੜੀ ਆਫੀਸ਼ੀਅਲ ਮਸ਼ੀਨਰੀ ਦਾ ਖਰਚਾ ਤੇ ਵੈਸੇ ਵੀ ਜਿਹੜੀ ਇਹਦੇ ਜੋ ਫਾਰਮੈਲਿਟੀਜ਼ ਹੈ, ਉਹ ਸਾਰੀਆਂ ਸਰਕਾਰ ਦੇ ਉੱਤੇ ਭਾਰ ਪੈਂਦਾ ਹੈ ਤੇ ਜਿਹੜਾ ਕਿ ਅਲਟੀਮੇਟਲੀ ਟੈਕਸ ਪੇਅਰ ਦਾ ਪੈਸਾ ਹੈ, ਉਹ ਬਰਬਾਦ ਹੁੰਦਾ ਹੈ।
ਜੀ। ਜੀ। ਪਰ ਸਰ, ਮੇਰੇ ਇੱਕ ਹੋਰ ਦਿਮਾਗ ਦੇ ਵਿੱਚ ਗੱਲ ਆ ਗਈ ਸੀ। ਮੰਨ ਲਓ ਇੱਕ ਐਮਐਲਏ ਜਿਹੜਾ ਆਪਣੇ ਅਸਤੀਫਾ ਦੇ ਕੇ ਐਮਪੀ ਦੀ ਚੋਣ ਲੜ ਪਿਆ, ਐਮਪੀ ਦੀ ਚੋਣ ਹਾਰਨ ਤੋਂ ਬਾਅਦ ਉਹ ਦੁਬਾਰੇ ਫਿਰ ਐਮਐਲਏ ਜੀ, ਐਮਪੀ ਦੀ, ਚਲੋ ਐਮਪੀ ਦੀ ਚੋਣ ਮੰਨ ਲਓ ਹਾਰ ਜਾਂਦਾ ਤੇ ਦੁਬਾਰੇ ਫਿਰ ਐਮਐਲਏ ਬਹਾਲ ਹੋ ਜਾਂਦਾ?
ਅਸਤੀਫਾ ਦੇ ਕੇ ਨਹੀਂ ਲੜਦਾ।
ਨਹੀਂ, ਜੇ ਉਹ ਐਮਪੀ ਦੀ ਇਲੈਕਸ਼ਨ ਹਾਰ ਗਿਆ, ਫਿਰ ਤਾਂ ਉਹ ਐਮਐਲਏ ਦਾ ਚੱਲ ਹੀ ਰਿਹਾ, ਰਿਜ਼ਾਈਨ ਤਾਂ ਉਹਨੇ ਕੀਤਾ ਹੀ ਨਹੀਂ।
ਚੱਲ ਹੀ ਰਿਹਾ। ਜੀ।
ਇੱਕ ਤੁਸੀਂ ਗੱਲ ਨੋਟ ਕਰੋ, ਇਹਨਾਂ ਨੇ ਹਾਲੇ ਤੱਕ ਐਮਐਲਏ ਤੋਂ ਰਿਜ਼ਾਈਨ ਨਹੀਂ ਕੀਤਾ।
ਜੀ ਬਿਲਕੁਲ।
ਕੋਈ ਅਗਰ ਸ਼ਖਸ ਐਮਐਲਏ ਤੋਂ ਰਿਜ਼ਾਈਨ ਪਹਿਲਾਂ ਕਰ ਚੁੱਕਿਆ, ਉਹ ਤਾਂ ਇੱਕ ਡਿਫਰੈਂਟ ਇਸ਼ੂ ਹੋ ਗਿਆ।
ਜੀ।
ਇਹ ਤੇ ਮਿਨਿਸਟਰ ਵੀ ਹੈਗੇ, ਐਮਐਲਏ ਵੀ ਹੈਗੇ ਤੇ they are contesting for the seat of M P, loksabha ਦੇ ਮੈਂਬਰ ਵਾਸਤੇ ਲੜ ਰਹੇ ਹੈ।
ਜੀ। ਜੀ ਜੀ
ਜੇ ਇਹ ਇਲੈਕਟ ਹੋਣਗੇ, ਇਹ ਤਾਂ ਰਿਜ਼ਾਈਨ ਕਰਨਗੇ, ਨਹੀਂ ਤਾਂ ਰਿਜ਼ਾਈਨ ਕਰਨਾ ਹੀ ਨਹੀਂ ਇਹਨਾਂ ਨੇ।
ਜੀ
ਲੇਕਿਨ ਇਸ ਦਾ ਇਫੈਕਟ ਕਿੰਨਾ ਹੁੰਦਾ, ਦੂਰਗਾਮੀ ਇਫੈਕਟ ਕਿੰਨਾ ਹੈ ਵੀ ਜੇ ਤੁਸੀਂ ਦੇਖੋ ਹੁਣ ਇੱਕ ਵਾਰ ਮਿਨਿਸਟਰ ਸਾਡਾ ਕੋਈ ਵੀ ਮਿਨਿਸਟਰ ਉਹ ਬਣ ਗਿਆ ਐਮਪੀ, ਉਹ ਐਮਪੀ ਦੀ ਓਥ ਲੈ ਲੇਗਾ, ਇੱਧਰ ਉਹਨੇ ਰਿਜ਼ਾਈਨ ਕਰ ਦੇਣਾ, ਇਹ ਐਮਐਲਏ ਦੀ ਸੀਟ ਵੇਕੈਂਟ ਹੋ ਜਾਏਗੀ, ਵਿਦਇਨ ਸਿਕਸ ਮੰਥ ਇੱਥੇ ਇਲੈਕਸ਼ਨ ਹੋਊਗਾ।
ਜੀ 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 ਜੀ
ਮਤਲਬ ਇਹ ਬਿਨਾਂ ਮਤਲਬ ਦਾ ਭਾਰ ਸਾਡੇ ਟੈਕਸ ਪੇਅਰ ਤੇ ਪੈਂਦਾ ਹੈ।
ਜੀ ਇਹ ਹਰ ਵਾਰ ਹੀ ਹੁੰਦਾ, ਪਰ ਐਤਕੀਂ ਵਾਰ ਤੁਸੀਂ ਜਿਹੜੀ ਐਪਲੀਕੇਸ਼ਨ ਦਾਇਰ ਕਰ
ਬਹੁਤ ਜ਼ਿਆਦਾ ਲੋਕ ਇਸ ਤਰ੍ਹਾਂ ਕਰ ਰਹੇ ਹੈ। ਮਤਲਬ
ਜੀ, ਪਰ ਐਤਕੀਂ ਵਾਰ ਜਿਹੜੀ ਤੁਸੀਂ ਐਪਲੀਕੇਸ਼ਨ ਦਾਇਰ ਕੀਤੀ, ਐਤਕੀਂ ਵਾਰ ਕਿਉਂ ਕੀਤੀ ਦੁਬਾਰਾ?
ਅਸੀਂ ਇਹ ਕੀਤਾ, ਅਸੀਂ ਤਾਂ ਦੇਖੋ ਜਦੋਂ ਇੱਕ ਇੰਟਰਸਟ ਮਤਲਬ ਕੁਆਂਟੀਟੀ ਆਪਾਂ ਦੇਖ ਲਈਏ, ਜਦੋਂ ਕੋਈ ਇੱਕ ਅੱਧਾ ਐਮਐਲਏ ਕਰਦਾ ਇਲੈਕਸ਼ਨ ਐਮਪੀ ਦਾ ਲੜਦਾ, ਤਾਂ ਉਹ ਇੱਕ ਅੱਧੀ ਸੀਟ ਖਾਲੀ ਹੋ ਗਈ, ਉਹਦੇ 'ਚ ਕੋਈ ਮਟੀਰੀਅਲ ਇੰਨਾ ਫਰਕ ਨਹੀਂ ਪੈਂਦਾ।
ਜੀ ਜੀ ਜੀ
ਇਸ ਵਾਰੀ ਜਿਹੜੀ loksabha ਦੇ ਇਲੈਕਸ਼ਨ ਵਾਸਤੇ ਰਾਜਸਥਾਨ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, punjab ਦੇਖ ਲਓ, ਹਰਿਆਣਾ ਦੇਖ ਲਓ, ਮਤਲਬ ਬਹੁਤ ਹੀ ਜ਼ਿਆਦਾ ਇਹ ਗੱਲ ਹੋ ਚੁੱਕੀ ਹੈ ਕਿ ਜਿਹੜੇ ਸਿਟਿੰਗ ਐਮਐਲਏ ਹੈ ਜਾਂ ਮਿਨਿਸਟਰ ਹੈ, ਉਹ ਇਲੈਕਸ਼ਨ ਐਮਪੀ ਦਾ ਲੜ ਰਹੇ ਹੈ, ਜਿਹਦੇ ਨਾਲ ਕਿ ਜਦੋਂ ਬਾਈ ਇਲੈਕਸ਼ਨ ਹੋਣਗੇ ਉੱਥੇ ਕੰਮ ਵੀ ਠੱਪ ਹੋ ਜਾਂਦਾ ਹੈ, ਜਿਹੜੀ ਉਹਦਾ ਵਿਕਾਸ ਹੈ ਉਸ ਕਨਸਟੀਚੁਐਂਸੀ ਦਾ ਵਿਕਾਸ ਵੀ ਖੜ੍ਹ ਜਾਏਗਾ, ਉੱਥੇ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਜਾਂਦਾ ਹੈ, ਉਹਦੇ ਨਾਲ ਉੱਥੇ ਦੇ ਕੰਮਕਾਰ, ਉੱਥੇ ਦੀਆਂ ਟ੍ਰਾਂਸਫਰ, ਉੱਥੇ ਦੇ ਕੋਈ ਹੋਰ developmental expenditure, everything comes to halt.
ਜੀ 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 ਜੀ। ਮਾਨਯੋਗ ਸੁਪਰੀਮ ਕੋਰਟ ਨੇ ਇਸ ਦਾ ਕੋਈ ਹਾਲੇ ਤੱਕ ਜਵਾਬ ਦਿੱਤਾ ਜਾਂ ਨਹੀਂ?
ਨਹੀਂ, ਹਾਲੇ ਤੱਕ ਜਵਾਬ ਨਹੀਂ। ਅਸੀਂ ਇਹ ਸੋਲਾਂ ਪੰਜ ਨੂੰ ਸਤਨਾਮ ਸਿੰਘ ਧਾਲੀਵਾਲ ਜੀ ਨੇ ਪਾਈ ਸੀ ਇਹ, ਤੇ ਇਹ ਹਾਲੇ ਤੱਕ ਇਹ ਉੱਥੇ ਪਹੁੰਚੀ ਹੋਣੀ ਹੈ ਤੇ ਮਾਨਯੋਗ Chief Justice of Supreme Court ਨੂੰ ਅਸੀਂ ਐਡਰੈਸ ਕੀਤੀ ਹੈ।
ਜੀ
ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਇਸ ਨੂੰ ਬਤੌਰ public ਇੰਟਰਸਟ ਲਿਟੀਗੇਸ਼ਨ ਟਰੀਟ ਕੀਤਾ ਜਾਵੇ।
ਜੀ ਹੁਣ ਇੱਕ ਵਾਰ ਆਪਾਂ ਗੱਲ ਕਰਦੇ ਸਤਨਾਮ ਸਿੰਘ ਧਾਲੀਵਾਲ ਨਾਲ, ਜਿਹੜੇ ਮਨੁੱਖੀ ਅਧਿਕਾਰਾਂ ਨੂੰ ਬੜੀ ਬਰੀਕੀ ਨਾਲ ਜਾਂਚਦੇ, ਬੜੀ ਬਰੀਕੀ ਨਾਲ ਵੇਖਦੇ ਆ। ਸਤਨਾਮ ਜੀ, ਕਿਵੇਂ ਪਹਿਲਾਂ ਵੇਖਦੇ ਹੋ ਇਸ ਜਿਹੜੀ ਐਪਲੀਕੇਸ਼ਨ ਤੁਸੀਂ ਦਾਇਰ ਕੀਤੀ, ਕਿਵੇਂ ਦਿਮਾਗ ਦੇ ਵਿੱਚ ਗੱਲ ਆਈ ਇਸ?
ਵੈਸੇ ਤੇ ਸਾਰੀਆਂ ਪਾਰਟੀਆਂ ਦਾ ਇਹ ਵਿਧਾਨ ਆ, ਆਪਾਂ ਦੇਖੀਏ ਵੀ ਹਰੇਕ ਪਾਰਟੀ ਦਾ ਜਿਹੜਾ ਐਮਐਲਏ ਆ ਉਹ ਐਮਪੀ ਦੀ ਇਲੈਕਸ਼ਨ ਲਈ ਖੜਾ ਕਰ ਦਿੰਦੇ ਆ।
ਜੀ ਜੀ ਜੀ
ਆਪਾਂ ਇੱਥੋਂ ਤੱਕ ਦੇਖਦੇ ਹਾਂ ਕਈ ਜਗ੍ਹਾ ਤੇ ਜਿਹੜਾ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਹੁੰਦਾ, ਉਹ ਵੀ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਇਲੈਕਸ਼ਨ ਲੜਦਾ।
ਜੀ ਜੀ ਜੀ
ਤੇ ਉਹ ਅਸੀਂ ਇਹ ਸੋਚਦੇ ਸੀ ਤੇ ਵੀ ਮੈਂ ਆਪਣੇ ਜਿਹੜੇ ਐਡਵੋਕੇਟ ਅਡੀ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਨੇ, ਰਿਟਾਇਰਡ ਨੇ ਪਾਠਕ ਸਾਹਿਬ, ਇਹਨਾਂ ਨਾਲ ਮੈਂ ਸਲਾਹ ਕੀਤੀ। ਮੈਂ ਕਿਹਾ ਵੀ ਆਪਾਂ ਕਿਉਂ ਨਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ public ਇੰਟਰਸਟ ਲਿਟੀਗੇਸ਼ਨ ਦੇ ਵਿੱਚ ਇੱਕ ਰਿਪਰੈਜ਼ੈਂਟੇਸ਼ਨ ਭੇਜੀਏ ਵੀ ਮਾਨਯੋਗ ਸੁਪਰੀਮ ਕੋਰਟ ਜਿਹੜੀ ਆ ਉਹਨੂੰ ਐਕਸੈਪਟ ਕਰ ਲਏ।
ਜੀ
ਫਿਰ ਅਸੀਂ ਇਹ ਭੇਜੀ।
ਇੱਕ ਬੜੀ ਦੁਖਦਾਈ ਗੱਲ ਆ, ਜੇ ਆਪਾਂ ਦੇਖੀਏ ਤੇ public ਦੇ ਵਿੱਚ ਜੇ ਤੁਸੀਂ ਪੰਜਾਹ ਬੰਦਿਆਂ ਨੂੰ ਪੁੱਛੋਗੇ ਨਾ ਇਹ ਸਵਾਲ ਵੀ ਤੁਹਾਨੂੰ ਪਤਾ ਵੀ ਜਦੋਂ ਇਹ ਪੋਸਟ ਖਾਲੀ ਹੋ ਗਈ, ਇਹ ਜਗ੍ਹਾ ਖਾਲੀ ਹੋ ਗਈ ਐਮ ਐਲ ਏ ਦੀ, ਤੇ ਉੱਤੇ ਪੈਸਾ ਕਿਹਦਾ ਲੱਗਣਾ, ਤੁਹਾਨੂੰ ਕੋਈ ਜਵਾਬ ਨਹੀਂ ਦੇ ਸਕਦਾ, ਕਿਉਂਕਿ ਪਤਾ ਨਹੀਂ ਲੋਕਾਂ ਨੂੰ।
ਜੀ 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 ਬਿਲਕੁਲ।
ਅਸੀਂ ਇੱਕ ਅਵੇਅਰਨੈਸ ਵੀ ਇੱਕ ਲੋਕਾਂ 'ਚ ਲਿਆਉਣੀ ਚਾਹੁੰਦੇ ਹਾਂ ਵੀ ਲੋਕ ਇਹ ਇੱਕ ਸਵਾਲ ਵੀ ਕਰਨ ਕਿ ਤੁਸੀਂ ਭਾਈ ਐਮ ਪੀ ਦੀ ਇਲੈਕਸ਼ਨ ਲੜ ਰਹੇ ਹੋ, ਐਮ ਪੀ ਬਣ ਗਏ ਤੇ ਤੁਹਾਡੀ ਜਿਹੜੀ ਜਗ੍ਹਾ ਖਾਲੀ ਹੋਣੀ ਹੈ ਉੱਥੇ ਪੈਸਾ ਕਿਹਦਾ ਲੱਗਣਾ, ਜਾਂ ਕੋਈ ਇਹੋ ਜਿਹਾ ਸਿਸਟਮ ਬਣੇ ਵੀ ਜੇ ਉਹ ਜਗ੍ਹਾ ਤੇ ਦੁਬਾਰਾ ਇਲੈਕਸ਼ਨ ਬਾਈ ਇਲੈਕਸ਼ਨ ਹੁੰਦੀ ਹੈ, ਉਹ ਪਾਰਟੀ ਜਿਹੜੀ ਪਾਰਟੀ ਦਾ ਉਹ M L A M P the election ਲੜ ਰਿਹਾ, ਉਹ ਪਾਰਟੀ ਉੱਥੇ ਪੈਸਾ ਖਰਚੇ, public ਦਾ ਪੈਸਾ ਤਾਂ ਨਾ ਨਾ ਕਿਉਂਕਿ ਆਮ ਸਰਕਾਰਾਂ ਦਾਅਵੇ ਕਰਦੀਆਂ ਵਾ ਵੀ ਅਸੀਂ ਪੈਸਾ ਬਚਾਉਣਾ, ਜਿਹੜੇ ਵਾਧੂ ਖਰਚੇ, ਜਿਹੜੇ ਨਜਾਇਜ਼ ਖਰਚੇ ਆ ਉਹਨਾਂ ਨੂੰ ਘੱਟ ਕਰਨਾ।
ਹੂੰ ਅੱਛਾ ਜੀ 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 ਹੂੰ ਜੀ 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 ਜੀ
ਜੇ ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਨਜਾਇਜ਼ ਪੈਸਾ ਜਿਹੜਾ ਖਰਚਾਂਗੇ, ਖਰਚਾਵਾਂਗੇ public ਦਾ, ਤੇ ਫਿਰ ਵਿਕਾਸ ਕਿੱਥੋਂ ਕਰਨਾ ਆਪਾਂ?
ਹੂੰ ਜੀ
ਆਪਾਂ ਮੇਨ punjab ਦੀ ਗੱਲ ਲਾ ਲਈਏ, punjab ਤੇ ਅੱਗੇ ਕਰਜ਼ਾਈ ਹੋਇਆ ਪਿਆ, ਲੱਖਾਂ ਕਰੋੜ ਜਿਹੜਾ ਵਾ ਉੱਤੇ ਕਰਜ਼ਾ ਆਪਣੇ, ਤੇ ਜੇ ਇਹੋ ਜਿਹੇ ਖਰਚੇ ਹੋਰ ਆਪਾਂ ਪਾਵਾਂਗੇ, ਵਿਕਾਸ ਰੁਕੂਗਾ, ਲੋਕਾਂ ਦਾ ਜਿਹੜਾ ਪੈਸਾ ਹੈ ਉਹ ਖਰਚੂਗਾ।
ਬਿਲਕੁਲ ਬਿਲਕੁਲ ਜੀ।
ਇਸ ਕਰਕੇ ਅਸੀਂ ਇਹ ਪਟੀਸ਼ਨ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਭੇਜੀ ਹੈ।
ਲਾਸਟ ਦੇ ਵਿੱਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਆਮ ਜਿਹੜੀ ਜਨਤਾ ਵਾ?
ਇਹ ਲੋਕਾਂ ਨੂੰ, ਆਮ public ਨੂੰ, ਆਮ ਵੋਟਰ ਨੂੰ ਸਾਡੀ ਅਪੀਲ ਇਹੀ ਹੈ ਕਿ ਜਿਹੜਾ ਵੀ ਕਿਸੇ ਵੀ ਪਾਰਟੀ ਦਾ ਐਮ ਐਲ ਏ ਐਮ ਪੀ ਦੀ ਇਲੈਕਸ਼ਨ ਲੜਦਾ, ਉਹਨੂੰ ਇਹ ਸਵਾਲ ਜ਼ਰੂਰ ਕਰੋ ਵੀ ਭਾਈ ਤੁਸੀਂ ਐਮ ਪੀ ਬਣ ਜਾਓ, ਬਣੋ।
ਜੀ ਜੀ ਜੀ
ਅਸੀਂ ਆਪ ਕਹਿੰਦੇ ਆ ਵੀ ਸਾਰੇ ਜਿਹੜੇ ਐਮ ਐਲ ਏ ਇਲੈਕਸ਼ਨ ਲੜ ਰਹੇ ਆ ਐਮ ਪੀ ਬਣਨ, ਸਾਨੂੰ ਕਿਸੇ ਨਾਲ ਗਿਲਾ ਸ਼ਿਕਵਾ ਉਹਨਾਂ ਦੇ ਐਮ ਪੀ ਬਣਨ 'ਚ ਨਹੀਂ ਆ।
ਜੀ ਜੀ
ਸਾਨੂੰ ਗਿਲਾ ਸ਼ਿਕਵਾ ਸਿਰਫ public ਦਾ ਪੈਸਾ ਜਿਹੜਾ ਆ ਵੇਸਟ ਹੋਣ ਤੱਕ ਆ, ਵੀ ਉਹ public ਦਾ ਪੈਸਾ ਉੱਥੇ ਵੇਸਟ ਹੋਣਾ, ਉਹ ਨਾ ਹੋਵੇ। ਉਹ ਪਾਰਟੀਆਂ ਆਪਣਾ ਮਤਲਬ ਜਦੋਂ ਦੁਬਾਰਾ ਇਲੈਕਸ਼ਨ ਬਾਈ ਇਲੈਕਸ਼ਨ ਹੋਣੀ ਆ, ਪਾਰਟੀ ਕਰਦੇ ਪੈਸਾ, ਜਿੰਨਾ ਖਰਚਾ ਹੁੰਦਾ ਚੋਣ ਕਮਿਸ਼ਨ ਦਾ, ਕਿੰਨੀਆਂ ਗੱਡੀਆਂ ਘੁੰਮਦੀਆਂ, ਕਿੰਨਾ ਸਟਾਫ ਦਾ ਹੁੰਦਾ, ਸਾਰਾ ਕੁਛ, ਕਿੰਨਾ ਰਿਸਕ ਹੁੰਦਾ ਉੱਥੇ।
ਜੀ ਜੀ। ਆਉਣ ਵਾਲੇ ਸਮੇਂ ਵਿੱਚ ਜ਼ਰੂਰ ਦੱਸਾਂਗੇ ਕਿ ਇਸ ਐਪਲੀਕੇਸ਼ਨ ਦਾ ਜਵਾਬ ਕੀ ਆਂਦਾ। ਇੱਕ ਵਾਰ ਫਿਰ ਤੋਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਐਪਲੀਕੇਸ਼ਨ ਦਾ ਜੋ ਵੀ ਜਵਾਬ ਆਇਆ, ਅਸੀਂ ਆਪਣੇ ਦਰਸ਼ਕਾਂ ਦੇ ਸਾਹਮਣੇ ਰੂਬਰੂ ਕਰਾਂਗੇ। ਧੰਨਵਾਦ ਜੀ।